ਹੈਲਪਰ ਬੰਦਾ ਨਾ ਮੈਂ ਫੋਰਮੈਨ ਨੀ, ਨੀ ਤੇਰੇ ਨਖਰੇ ਮੇਰੇ ਤੋਂ ਜਾਂਦੇ ਹੋਰ ਸਹਿਣ ਨੀ। ਹੈਲਪਰ ਬੰਦਾ ਨਾ ਮੈਂ ਫੋਰਮੈਨ ਨੀ, ਨੀ ਖਾਲੀ ਪਿਆ ਏ ਪਰਸ ਤੈਨੂੰ ਭੋਰਾ ਨਾ ਤਰਸ। ਨੀ ਖਾਲੀ ਪਿਆ ਏ ਪਰਸ ਤੈਨੂੰ ਭੋਰਾ ਨਾ ਤਰਸ। ਕਿਹੜੇ ਕਰਮਾਂ ਦੀ ਮੈਨੂੰ ਤੂੰ ਬਲਾਏ ਮਿਲੀ।
ਹਾਏ ਹਾਏ ਓਏ।
ਨੀ ਤੂੰ ਲਿਸਟ ਬਣਾ ਲਈ ਲੰਬੀ ਹੀ ਡਿਮਾਂਡਾਂ ਦੀ, ਨੀ ਮੈਨੂੰ ਅੱਜ ਤੱਕ ਤਨਖਾਹ ਨਹੀਂ ਮਿਲੀ।
ਬੱਲੇ ਬੱਲੇ। ਹਾਏ ਓਏ, ਤੇਰਾ ਭਲਾ ਵੇ ਗੁਰੂਆ, ਸਿਰਾ ਕਰਾ ਗਿਆ ਸਿਰਾ ਉਸਤਾਦ ਜੀ।
ਨੀ ਮੈਨੂੰ ਅੱਜ ਤੱਕ ਤਨਖਾਹ ਨਹੀਂ ਮਿਲੀ ਓਏ।
ਜੀ ਓਏ ਉਸਤਾਦ, ਮਨ ਖੁਸ਼ ਕਰਤਾ ਗੁਰੂਆ।
ਹਾਈ ਨੀ ਵਾਦਾ ਨਹੀਂ ਕਰਦਾ,
ਹਾਏ ਹਾਏ।
ਨੀ ਕੋਸ਼ਿਸ਼ ਕਰਾਂਗਾ ਮੈਂ, ਇਸ ਵਾਰ ਦੀਵਾਲੀ ਮੈਂ ਤੇਰੇ ਨਾਲ ਮਨਾਵਾਂਗਾ।
ਹਾਏ ਹਾਏ ਓਏ। ਹਾਏ ਹਾਏ ਓਏ।
ਹਾਈ ਨੀ ਵਾਦਾ ਨਹੀਂ ਕਰਦਾ, ਨੀ ਕੋਸ਼ਿਸ਼ ਕਰਾਂਗਾ ਮੈਂ, ਇਸ ਵਾਰ ਦੀਵਾਲੀ ਮੈਂ ਤੇਰੇ ਨਾਲ ਮਨਾਵਾਂਗਾ।
ਬੱਲੇ ਬੱਲੇ।